ਬੁਢਲਾਡਾ ਸ਼ਹਿਰ ਦੇ ਵਾਰਡ ਨੰਬਰ ਤਿੰਨ ਅੰਦਰ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਵੱਲੋਂ ਅੱਜ ਪ੍ਰਾਇਮਰੀ ਸਕੂਲ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਪੰਜਾਬ ਦੀ ਮਾਨ ਸਰਕਾਰ ਲੋਕਾਂ ਨੂੰ ਸਿੱਖਿਆ ਅਤੇ ਸਹੂਲਤਾਂ ਦੇਣ ਲਈ ਵਚਨਬੱਧ ਹੈ। ਉਹਨਾਂ ਨੇ ਦੱਸਿਆ ਕਿ ਇਸ ਸਕੂਲ ਦੇ ਬਣਨ ਨਾਲ ਸੈਂਕੜੇ ਬੱਚਿਆਂ ਨੂੰ ਵੱਡਾ ਲਾਭ ਮਿਲੇਗਾ ਅਤੇ ਉਹਨਾਂ ਨੇ ਦੱਸਿਆ ਕਿ ਇਸੇ ਤਰ੍ਹਾਂ ਇਸ ਦੇ ਨਾਲ ਲੱਗਦੀ ਹੋਰ ਦੋ ਏਕੜ ਜ਼ਮੀਨ ਅੰਦਰ ਸਹੂਲਤਾਂ ਨਾਲ ਲੈਸ ਖੇਡ ਸਟੇਡੀਅਮ ਵੀ ਬਣਾਇਆ ਜਾਵੇਗਾ। ਆਓ ਦੇਖਦੇ ਹਾਂ ਚੇਤਨ ਮਹਿਤਾ ਦੀ ਪੂਰੀ report, K R T News Network.
ਹਾਂ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਹ ਸੀਆਂ ਪੱਤੀ ਸਾਡਾ ਅ, ਪੂਰਾ ਕਾ ਉਹ ਹੈ, ਉਹ ਨਾਲ ਲੱਗਵੀਂ ਜਗ੍ਹਾ, ਇਹ ਟੋਬੇ ਦੀ ਜਗ੍ਹਾ ਹੈ, ਜੁਮਲਾ ਮਾਲਕਨ ਜ਼ਮੀਨ ਹੈ। ਇਸ ਦੇ ਉੱਤੇ ਕਾਫੀ ਗੰਦਮੰਦ ਜਿਵੇਂ ਦੇਖਿਆ ਤੁਸੀਂ ਪਿਆ ਸੀਗਾ। ਅਸੀਂ ਇੱਥੇ ਸਕੂਲ ਬਣਾਉਣ ਦੀ ਸਕੀਮ ਕ- ਕੀਤੀ ਸੀ। ਸੋ ਪਿਛਲੇ ਛੇ ਮਹੀਨੇ ਪਹਿਲਾਂ ਸਕੂਲ ਬਣਾਉਣ ਵਾਸਤੇ ਮਤਾ ਪਾਸ ਕਰਾਇਆ ਨਗਰ ਕੌਂਸਲ ਤੋਂ, ਉਹ ਮਨਜ਼ੂਰ ਏਡੀਸੀ ਤੋਂ ਕਰਾਇਆ, ਡਾਇਰੈਕਟਰ ਤੋਂ ਕਰਾਇਆ, ਡਿਪਾਰਟਮੈਂਟ ਨੂੰ ਭੇਜਿਆ ਵੀ ਇੱਥੇ ਅਸੀਂ ਸਕੂਲ ਬਣਾਉਣਾ ਚਾਹੁੰਦੇ ਹਾਂ। ਸੋ ਆਪਣਾ ਉਹ ਸਕੂਲ ਮਨਜ਼ੂਰ ਹੋ ਚੁੱਕਿਆ ਹੈ। ਚੌਦਾਂ ਲੱਖ ਰੁਪਏ ਗ੍ਰਾਂਟ ਚਾਰ ਦੀਵਾਰੀ ਵਾਸਤੇ ਆ ਗਈ ਹੈ। ਇਸ ਤੋਂ ਬਾਅਦ ਬਾਕੀ ਕਮਰਿਆਂ ਦੀ ਗ੍ਰਾਂਟ ਦਾ ਜਿਹੜਾ ਐਸਟੀਮੇਟ ਹੈ, ਉਹ ਪਾਸ ਹੋ ਚੁੱਕਿਆ ਹੈ। ਸੋ ਇਸ ਸ਼ਾਨਦਾਰ ਇੱਕ ਪ੍ਰਾਇਮਰੀ ਸਕੂਲ ਬਣੂਗਾ, ਕਿਉਂਕਿ ਜਿਹੜਾ ਪਹਿਲਾ ਪ੍ਰਾਇਮਰੀ ਸਕੂਲ ਸੀ ਆਪਣਾ ਪੇਪਰ ਵਾਲਾ ਸਕੂਲ, ਉਹਦੀ ਚਾਰੇ ਪਾਸੇ ਜਗ੍ਹਾ ਘੱਟ ਹੈ ਨਹੀਂ ਹੈਗੀ ਸੀ ਤੇ ਕਮਰੇ ਵੀ ਕੰਜੈਸਟਡ ਸੀ, ਕਮਰੇ ਪੁਰਾਣੇ ਹੋ ਚੁੱਕੇ ਸੀ, ਖਲੇਪੜ ਡਿੱਗ ਰਹੇ ਸੀਗੇ। ਇਸ ਕਰਕੇ ਉਹ ਬਦਲਣਾ ਬਹੁਤ ਜ਼ਰੂਰੀ ਸੀ, ਹੋਰ ਜਗ੍ਹਾ ਨਹੀਂ ਕਿਤੇ ਮਿਲਦੀ ਸੀ। ਸੋ ਇੱਥੇ ਆਪਣਾ ਪਲਾਟ ਬਸਤੀ ਦੇ ਵਿੱਚ ਸਾਡੀ ਗਰੀਬ ਜਨਤਾ ਰਹਿੰਦੀ ਹੈ, ਉਹਨਾਂ ਦੇ ਬੱਚੇ ਵੀ ਇੱਥੇ ਆਰਾਮ ਨਾਲ ਆ ਸਕਦੇ ਨੇ, ਸੀਆਂ ਪੱਤੀ ਦੇ ਬੱਚੇ ਇੱਥੇ ਆ ਸਕਦੇ ਨੇ। ਔਰ ਅਸੀਂ ਸਾਡਾ ਪਲਾਨ ਇਹ ਹੈ ਵੀ ਜਲਦੀ ਇਸ ਸਕੂਲ ਨੂੰ ਸਾਲ ਦੋ ਸਾਲ ਬਾਅਦ ਅਸੀਂ ਹਾਈ ਸਕੂਲ 'ਚ ਕਨਵਰਟ ਕਰ ਦਈਏ। ਇਹਦੇ ਵਾਸਤੇ ਇੱਧਰਲੇ ਪਾਸੇ ਅਸੀਂ ਜਿੱਥੇ ਟੋ- ਟੋਭਾ ਹੈ ਪਿਛਲੇ ਪਾਸੇ, ਉੱਥੇ ਮੇਰਾ ਮਤਲਬ ਪਲਾਨ ਹੈ ਵੀ ਇੱਥੇ ਸਟੇਡੀਅਮ ਬਣਾ ਦਈਏ ਆਪਾਂ। ਦੋ ਤਿੰਨ ਕਿੱਲੇ ਹੈਗੇ ਨੇ ਉੱਥੇ। ਜੇ ਕਿ ਕੋਈ ਜੇ ਜਗ੍ਹਾ ਨਹੀਂ ਇਹ ਯੂਜ਼ ਕਰਦੇ ਆਪਾਂ, ਤਾਂ ਅੱਜ ਕੱਲ੍ਹ ਜਿਵੇਂ ਲੋਕ ਦੱਬਣ ਦੀ ਪ੍ਰਗ- ਪ੍ਰਵਿਰਤੀ ਜ਼ਿਆਦਾ ਹੋ ਰਹੀ ਹੈ, ਉਸ ਤਰ੍ਹਾਂ ਦੇ ਵੀ ਇਹ ਕਈ ਵਾਰੀ ਫਿਰ ਝਗੜੇ ਪਿੱਛੇ ਹੋ ਜਾਂਦੇ ਨੇ। ਤਾਂ ਬਹੁਤ ਸੋਹਣਾ ਇਹਦਾ ਸਦਉਪਯੋਗ ਹੋਇਆ। ਪ੍ਰਾਇਮਰੀ ਸਕੂਲ ਬਣੂਗਾ, ਬੱਚੇ ਪੜ੍ਹਨਗੇ, ਵਿੱਦਿਆ ਦਾ ਮੰਦਰ ਬਣੂਗਾ। ਇਹਦੇ ਨਾਲ ਸਾਰੇ ਜਿਹੜੇ ਇਲਾਕੇ ਦੀ ਹੈ ਸ਼ਾਨ, ਇਸ ਜਗ੍ਹਾ ਕਰਕੇ ਇਹ ਡਾਊਨ ਹੋ ਰਹੀ ਸੀ, ਉਹ ਸ਼ਾਨ ਵੀ ਉਹਨਾਂ ਦੀ ਵਧੀਆ ਬਣੂਗੀ।
ਸਮੂਹ ਸਟਾਫ ਸਰਕਾਰੀ ਪ੍ਰਾਇਮਰੀ ਸਕੂਲ ਬੁਢਲਾਡਾ ਪਿੰਡ ਕੁੜੀਆਂ।
ਦਾ ਸਟਾਫ, ਐਮਐਲਏ ਸਾਹਿਬ ਤੇ ਉਹਨਾਂ ਦੀ ਸਮੁੱਚੀ ਸਰਕਾਰ ਦਾ ਧੰਨਵਾਦ ਕਰ ਰਿਹਾ ਹੈ ਕਿ ਉਹਨਾਂ ਨੇ ਸਾਡੇ ਬਹੁਤ ਲੰਬੇ ਸਮੇਂ ਤੋਂ ਚੱਲੀ ਆ ਰਹੀ ਸਕੂਲ ਦੀ ਮੰਗ ਨੂੰ ਧਿਆਨ ਵਿੱਚ ਰੱਖ ਕੇ ਜਲਦੀ ਪੂਰਾ ਕਰਵਾਇਆ। ਇਸ ਮੰਗ ਦੇ ਨਾਲ ਵਿਦਿਆਰਥੀਆਂ ਨੂੰ ਜੋ ਇੱਕ ਭੀੜੇ ਮ- ਮਾਹੌਲ ਤੋਂ ਖੁੱਲੇ ਮਾਹੌਲ ਵਿੱਚ ਆਉਣ ਦਾ ਮੌਕਾ ਮਿਲੇਗਾ, ਉਹ ਹੁਣ ਪੜ੍ਹਾਈ ਦੇ ਨਾਲ ਨਾਲ ਖੇਡਾਂ 'ਚ ਵੀ ਉੱਚੇ ਪੱਧਰ ਤੇ ਉਪਲਬਧੀਆਂ ਹਾਸਲ ਕਰ ਸਕਣਗੇ। ਅਸੀਂ ਤਹਿ ਦਿਲੋਂ ਐਮਐਲਏ ਸਾਹਿਬ ਤੇ ਸਮੁੱਚੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਤਾਂ ਜੋ ਉਹਨਾਂ ਨੇ ਸਾਡੇ ਇਸ ਬਹੁਤ ਹੀ ਚਿਰ ਤੋਂ ਲਟਕੇ ਹੋਏ ਕੰਮ ਨੂੰ ਪੂਰਾ ਕਰਕੇ ਸਾਡੇ ਬੱਚਿਆਂ ਨੂੰ ਇੱਕ ਵਧੀਆ ਤੇ ਉਸਾਰੂ ਮਾਹੌਲ ਪ੍ਰਦਾਨ ਕੀਤਾ। ਧੰਨਵਾਦ ਜੀ।